ਗੱਲ ਕਵਾਂਗਾ, ਤੁਹਾਡੀ ਜਿਹੜੀ ਰਸੋਈ ਹੈ, ਉਹ ਸਭ ਤੋਂ ਵੱਡਾ ਦਵਾਈ ਖਾਨਾ ਹੈ ਤੁਹਾਡਾ। ਉਹਦੀ ਠੀਕ ਵਰਤੋਂ ਕਰੋ। ਉਹ ਜਿਹੜੇ ਜਿਹਨੂੰ ਤੁਸੀਂ ਮਸਾਲੇ ਸਮਝਦੇ ਹੋ, ਉਹਨਾਂ ਨੂੰ ਮਸਾਲੇ ਨਾ ਸਮਝ ਕੇ ਉਹਨਾਂ ਨੂੰ ਜੜੀ ਬੂਟੀਆਂ ਨੂੰ ਦਵਾਈ ਸਮਝੋ ਤੇ ਉਹਨੂੰ ਦਵਾਈ ਦੀ ਤਰ੍ਹਾਂ ਯੂਜ਼ ਕਰੋ। ਕਿਸੇ ਨੂੰ ਸਿਰ ਪੀੜ ਹੋ ਰਹੀ ਹੈ, ਪੱਥਰ ਦੇ ਉੱਤੇ ਦਾਲਚੀਨੀ ਨੂੰ ਪਾਣੀ ਦੇ ਨਾਲ ਘਿਸ ਲਓ, ਉਹਦਾ ਲੇਪ ਮੱਥੇ ਦੇ ਉੱਤੇ ਲਾਓ, ਸਿਰ ਦਰਦ ਠੀਕ। ਮੁੱਦਾ ਹੁੰਦਾ ਜੀ, ਮੇਰੇ ਹਾਰਟ 'ਚ ਬਲੋਕੇਜ ਹੋ ਗਈ, ਮੇਰੀ ਨਸਾਂ 'ਚ ਬਲੋਕੇਜ ਹੋ ਗਈ, ਮੇਰੀ ਪੈਰਾਂ ਦੀ ਨਸਾਂ 'ਚ ਡਾਕਟਰ ਨੇ ਕਹਿਤਾ ਡੀਵੀਟੀ ਹੈ, ਡੀਪ ਵੇਨ ਥ੍ਰੋਮਬੋਸਿਸ ਹੈ, ਖੂਨ ਜੰਮ ਰਿਹਾ ਹੈ ਪੈਰਾਂ 'ਚ, ਪੈਰਾਂ 'ਚ ਸੋਜਾ ਆ ਗਿਆ, ਮੇਰੀ ਹਾਰਟ ਦੀ ਨਸਾਂ 'ਚ ਬਲੋਕੇਜ ਆ ਗਈ, ਮੇਰੀ ਇੱਥੇ ਬਲੋਕੇਜ ਆ ਗਈ, ਮੇਰੇ ਹੱਥ ਪੈਰ ਸੁੰਨ ਹੁੰਦੇ, ਉਹਦੇ 'ਚ ਬਲੋਕੇਜ। ਉਸ ਟਾਈਮ ਕੱਲਾ ਅਰਜੁਨ ਛਾਲ ਨਹੀਂ ਕੰਮ ਕਰਦਾ।
ਜੀ।
ਅਰਜੁਨ ਛਾਲ ਦੇ ਨਾਲ ਹੋਰ ਐਸੀ ਜੜੀ ਬੂਟੀਆਂ ਹੈ ਆਯੁਰਵੇਦ ਵਿੱਚ ਜਿਹੜੀ ਕੰਮ ਕਰਦੀਆਂ। ਅੱਜ ਮੈਂ ਤੁਹਾਨੂੰ ਐਸਾ ਨੁਸਖਾ ਦੱਸਣ ਲੱਗਾ ਜਿਹੜਾ ਰਾਮਬਾਣ ਹੈ, ਤੁਹਾਡੇ ਪੂਰੇ ਸਰੀਰ ਵਿੱਚ ਕਿਤੇ ਵੀ ਨਸ ਬੰਦ ਹੋ ਰਹੀ ਹੈ, ਕਿਉਂਕਿ ਖਾਣੇ ਨੂੰ ਪਚਣ ਵਿੱਚ ਪੰਤਾਲੀ ਮਿੰਟ ਲੱਗਦੇ ਆ ਢਿੱਡ 'ਚ। ਪੰਤਾਲੀ ਮਿੰਟ ਪਹਿਲੇ ਜਾਂ ਪੰਤਾਲੀ ਤੋਂ ਇੱਕ ਘੰਟਾ ਬਾਅਦ ਕਦੀ ਵੀ ਲੈ ਸਕਦੇ ਹੋ ਇਸ ਪਾਊਡਰ। ਕੱਲੀ ਦਾਲਚੀਨੀ ਅਗਰ ਤੁਸੀਂ ਠੀਕ ਵਰਤੋਂ ਕਰਨ ਲੱਗ ਜਾਓ ਇਹਦੀ, ਸੌ ਤੋਂ ਵੱਧ ਬਿਮਾਰੀਆਂ ਦੇ ਉੱਤੇ ਕੰਮ ਕਰਦੀ ਹੈ। ਇਹ ਜੇ ਤੁਸੀਂ ਬਣਾ ਲਿਆ, ਸਾਰਾ ਪਰਿਵਾਰ ਇੱਕ ਚਮਚ ਸਵੇਰੇ, ਇੱਕ ਚਮਚ ਸ਼ਾਮ ਲਵੇ, ਕੋਈ ਬਿਮਾਰੀ ਨਹੀਂ ਆਂਦੀ। ਗਿਲੋਏ ਇਮਿਊਨਿਟੀ ਤੇ ਕੰਮ ਕਰਦੀ ਹੈ। ਪਿਪਲੀ ਜਿਹੜੀ ਮੱਗ ਪਿੱਪਲ ਹੈ, ਕਿਸੇ ਨੂੰ ਐਸਿਡਿਟੀ ਬਣਦੀ ਹੋਏ, ਤੁਸੀਂ ਦੇਖੋ ਸਭ ਤੋਂ ਵਧੀਆ ਦਵਾਈ ਹੈ। ਆਪਣੀ ਡਾਈਟ ਵਿੱਚ ਜੀਰਾ, ਸੌਂਫ, ਅਜਵੈਨ, ਹਲਦੀ, ਇਹ ਚਾਰ ਚੀਜ਼ਾਂ ਦਾ ਠੀਕ ਵਰਤੋਂ ਕਰੋ, ਤੁਹਾਨੂੰ ਕੋਈ ਵੀ ਬਿਮਾਰੀ ਨਹੀਂ ਹੋਏਗੀ।
ਸਾਰੇ ਦਰਸ਼ਕਾਂ ਦਾ ਮੈਂ Damanpreet ਕੌਰ ਸਵਾਗਤ ਕਰਦੀ ਹਾਂ। ਦਰਸ਼ਕੋ, ਅੱਜਕੱਲ ਬਹੁਤ ਸਾਰੇ ਲੋਕ ਅਰਜਨ ਛਾਲ ਦੀ ਵਰਤੋਂ ਕਰਦੇ ਆ। ਕੀ ਵਾਕਈ ਅਰਜਨ ਛਾਲ ਦੇ ਨਾਲ ਬਹੁਤ ਸਾਰੀਆਂ ਬਿਮਾਰੀਆਂ ਠੀਕ ਹੁੰਦੀਆਂ ਨੇ? ਇਸ ਬਾਰੇ ਅੱਜ ਅਸੀਂ ਗੱਲਬਾਤ ਕਰਾਂਗੇ ਤੇ ਗੱਲਬਾਤ ਕਰਨ ਲਈ ਸਾਡੇ ਨਾਲ ਮੌਜੂਦ ਨੇ ਆਯੁਰਵੈਦਿਕ ਡਾਕਟਰ ਵੈਦ ਵਿਵੇਕ ਅਹੂਜਾ ਜੀ। ਆਓ ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ। ਸਰ, ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ, thank you ਜੀ।
ਜੀ ਸਰ, ਬਹੁਤ ਸਾਰੇ ਲੋਕ ਇਹ ਕਹਿੰਦੇ ਆ ਕਿ ਅਰਜਨ ਛਾਲ ਪੀਣ ਦੇ ਨਾਲ ਦਿਲ ਦੀਆਂ ਬਿਮਾਰੀਆਂ ਠੀਕ ਹੋ ਜਾਂਦੀਆਂ ਨੇ। ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਬਿਲਕੁਲ ਠੀਕ ਕਹਿੰਦੇ ਆ ਜੀ, ਸਾਡੀ ਬੁੱਕਸ ਵਿੱਚ ਲਿਖਿਆ ਹੋਇਆ ਹੈ। ਕੱਲਾ ਅਰਜੁਨ ਛਾਲ, ਅਗਰ ਜਿਹੜਾ ਅਰਜੁਨ ਦਾ ਪੇੜ ਹੈ, ਉਹਦੇ ਜਿਹੜੀ ਬਾਰਕ ਛਾਲ ਹੁੰਦੀ ਹੈ, ਅਗਰ ਅਸੀਂ ਉਹਦੀ ਵਰਤੋਂ ਕਰਨੇ ਆ, ਸਾਡੇ ਦਿਲ ਦੀ ਨਾੜੀਆਂ ਨੂੰ ਸਾਫ਼ ਕਰਦਾ ਹੈ। ਕੱਲੇ ਦਿਲ ਦੀ ਨਾੜੀਆਂ ਨਹੀਂ, ਸਰੀਰ ਵਿੱਚ ਜਿੱਥੇ ਵੀ ਸਾਫ਼ ਖੂਨ ਜਿਸ ਨਾੜੀ 'ਚ ਚੱਲ ਰਿਹਾ ਹੈ, ਗੰਦਾ ਖੂਨ ਜਿਸ ਨਾੜੀ 'ਚ ਚੱਲ ਰਿਹਾ ਹੈ, ਉਹਨੂੰ ਇਹ ਅਰਜੁਨ ਛਾਲ ਸਾਫ਼ ਕਰਦੀ ਹੈ। ਇਹ ਤੇ ਹੋ ਗਈ ਸਾਫ਼ ਕਰਨ ਵਾਲੀ ਗੱਲ, ਇਹਨੇ ਸਾਫ਼ ਕਰਤਾ। ਜਦੋਂ ਸਾਫ਼ ਹੋ ਜਾਣਗੀਆਂ, ਉਹਦੇ ਜਿਹੜਾ ਖੂਨ ਚੱਲਦਾ ਹੈ, ਉਹਦਾ ਪ੍ਰੈਸ਼ਰ ਜਿਹੜਾ ਹੈ ਉਹ ਠੀਕ ਹੋਏਗਾ ਤੇ ਬੀਪੀ ਵੀ ਠੀਕ ਕਰੇਗਾ। ਦਿਲ ਦੀ ਨਸਾਂ ਦੀ ਕੋਈ ਵੀ ਪ੍ਰੋਬਲਮ ਹੈ, ਉਹਦੇ ਚ ਅਰਜੁਨ ਛਾਲ ਕੰਮ ਕਰਦਾ ਹੈ। ਪਰ ਹੁਣ ਅਗਲੀ ਗੱਲ, ਜਿਹੜਾ ਮੁੱਦਾ ਹੁੰਦਾ ਹੈ, ਮੁੱਦਾ ਹੁੰਦਾ ਹੈ ਜੀ, ਮੇਰੇ ਹਾਰਟ 'ਚ ਬਲੋਕੇਜ ਹੋ ਗਈ, ਮੇਰੀ ਨਸਾਂ 'ਚ ਬਲੋਕੇਜ ਹੋ ਗਈ, ਮੇਰੀ ਪੈਰਾਂ ਦੀ ਨਸਾਂ 'ਚ ਡਾਕਟਰ ਨੇ ਕਹਿਤਾ ਡੀਵੀਟੀ ਹੈ, ਡੀਪ ਵੇਨ ਥ੍ਰੋਮਬੋਸਿਸ ਹੈ, ਖੂਨ ਜੰਮ ਰਿਹਾ ਪੈਰਾਂ 'ਚ, ਪੈਰਾਂ 'ਚ ਸੋਜਾ ਆ ਗਿਆ, ਮੇਰੀ ਹਾਰਟ ਦੀ ਨਸਾਂ 'ਚ ਬਲੋਕੇਜ ਆ ਗਈ, ਮੇਰੀ ਇੱਥੇ ਬਲੋਕੇਜ ਆ ਗਈ, ਮੇਰੇ ਹੱਥ ਪੈਰ ਸੁੰਨ ਹੁੰਦੇ, ਉਹਦੇ 'ਚ ਬਲੋਕੇਜ। ਉਸ ਟਾਈਮ ਕੱਲਾ ਅਰਜੁਨ ਛਾਲ ਨਹੀਂ ਕੰਮ ਕਰਦਾ ਅਰਜੁਨ ਛਾਲ ਦੇ ਨਾਲ ਹੋਰ ਐਸੀ ਜੜੀ ਬੂਟੀਆਂ ਹੈ ਆਯੁਰਵੇਦ ਵਿੱਚ ਜਿਹੜੀ ਕੰਮ ਕਰਦੀਆਂ।
ਜੀ।
ਅੱਜ ਮੈਂ ਤੁਹਾਨੂੰ ਐਸਾ ਨੁਸਖਾ ਦੱਸਣ ਲੱਗਾ ਜਿਹੜਾ ਰਾਮਬਾਣ ਹੈ, ਤੁਹਾਡੇ ਪੂਰੇ ਸਰੀਰ ਵਿੱਚ ਕਿਤੇ ਵੀ ਨਸ ਬੰਦ ਹੋ ਰਹੀ ਹੈ, ਉਹਨੂੰ ਉਹ ਖੋਲਦਾ ਹੈ। ਅਰਜੁਨ ਛਾਲ ਹੈ, ਤਮਾਸਾ ਹੈ, ਇਹਨੂੰ ਕਹਿੰਦੇ ਆ ਤਮਾਸਾ। ਦੇਖੋ, ਇਹ ਤਮਾਸਾ ਹੈ, ਇਹ ਪੁਸ਼ਕਰ ਮੂਲ ਹੈ। ਤਿੰਨਾਂ ਨੂੰ ਬਰਾਬਰ ਮਾਤਰਾ ਵਿੱਚ ਲੈ ਲਓ। ਸੌ ਗ੍ਰਾਮ ਅਰਜੁਨ ਛਾਲ, ਸੌ ਗ੍ਰਾਮ ਤਮਾਸਾ, ਸੌ ਗ੍ਰਾਮ ਪੁਸ਼ਕਰ ਮੂਲ, ਤਿੰਨਾਂ ਨੂੰ ਲੈ ਕੇ ਪਾਊਡਰ ਬਣਾ ਲਓ। ਇੱਕ ਚਮਚ ਸਵੇਰੇ, ਇੱਕ ਚਮਚ ਸ਼ਾਮ ਨੂੰ ਲੈਣਾ ਸ਼ੁਰੂ ਕਰੋ, ਤੁਹਾਡੀ ਸਾਰੀ ਨਸਾਂ ਖੋਲ ਦੇਗਾ। ਕੋਲੇਸਟ੍ਰੋਲ ਕੰਟਰੋਲ ਕਰਨਾ ਹੈ, ਇਹਦੇ ਚ ਦਾਲ ਚੀਨੀ ਪਾ ਲਓ, ਆਪਣੇ ਘਰਾਂ 'ਚ ਹੁੰਦੀ ਹੈ ਦਾਲ ਚੀਨੀ। ਇੱਕ ਚੌਥਾਈ, ਸੌ ਸੌ ਗ੍ਰਾਮ ਇਹ ਲਿੱਤਾ ਹੈ, ਪੱਚੀ ਗ੍ਰਾਮ ਦਾਲ ਚੀਨੀ ਪਾ ਲਓ। ਪੱਚੀ ਗ੍ਰਾਮ ਇਹਦੇ ਸੁੰਢ ਦਾ ਪਾਊਡਰ ਪਾ ਲਓ, ਸੁੱਕੀ ਹੋਈ ਅਦਰਕ। ਪੱਚੀ ਗ੍ਰਾਮ ਇੰਚ ਇਹਦੇ ਚ ਪਿਪਲੀ ਪਾ ਲਓ, ਮੱਗ ਪਿੱਪਲ ਕਹਿੰਦੇ ਇਹਨੂੰ ਵੱਡੀ, ਇਹਦਾ ਪਾਊਡਰ ਪਾ ਲਓ। ਇਹ ਚੀਜ਼ਾਂ ਪਾ ਲੋਗੇ, ਕੋਲੇਸਟ੍ਰੋਲ ਵੀ ਨਹੀਂ ਹੋਏਗਾ, ਹਾਰਟ ਬੰਦ ਨਹੀਂ ਹੋਏਗਾ, ਨਸਾਂ ਬੰਦ ਨਹੀਂ ਹੋਣਗੀਆਂ, ਹਾਰਟ ਅਟੈਕ ਨਹੀਂ ਆਏਗਾ, ਪੈਰ ਸੁੰਨ ਨਹੀਂ ਹੋਣਗੇ, ਨਾਲੇ ਕੋਲੇਸਟ੍ਰੋਲ ਨਹੀਂ ਵਧੇਗਾ। ਲੋਕੀ ਕਹਿੰਦੇ ਆ ਜੀ ਮੈਂ ਕੋਲੇਸਟ੍ਰੋਲ ਦੀ ਦਵਾਈ ਖਾਨਾ, ਮੈਂ ਹਾਰਟ ਦੀ ਦਵਾਈ ਖਾਨਾ, ਇਕੋਸਪ੍ਰਿਨ ਖਾ ਰਿਹਾ, ਇਕੋਸਪ੍ਰਿਨ ਗੋਲਡ ਖਾ ਰਿਹਾ, ਹਾਰਟ ਦੀ ਦਵਾਈ ਖਾ ਰਿਹਾ, ਕੋਲੇਸਟ੍ਰੋਲ ਘਟਾਉਣ ਵਾਸਤੇ ਅਟੋਰਵਾ ਲੈ ਰਿਹਾ, ਕਲੋਪੀਵਾਸ ਲੈ ਰਿਹਾ, ਕਲੋਪੀਡੋਗਰਿਲ ਲੈ ਰਿਹਾ, ਇਹ ਸਾਰੀ ਦਵਾਈਆਂ ਲੈ ਰਿਹਾ, ਮੈਨੂੰ ਐਸਿਡਿਟੀ ਰਹਿਣ ਲੱਗ ਗਈ, ਮੈਨੂੰ ਕਬਜ਼ ਬਣਨ ਲੱਗ ਗਈ, ਮੇਰੀ ਯਾਦਦਾਸ਼ਤ ਭੁੱਲਣ ਲੱਗ ਗਿਆ ਮੈਂ। ਕਿਉਂਕਿ ਇਹ ਦਵਾਈਆਂ ਜਿਵੇਂ ਇਕੋਸਪ੍ਰਿਨ ਹੈ ਜਾਂ ਇਕੋਸਪ੍ਰਿਨ ਗੋਲਡ ਹੈ, ਉਹ ਗੈਸਟ੍ਰਾਈਟਿਸ ਕੋਜ਼ ਕਰਦੀਆਂ, ਢਿੱਡ ਦਾ ਅਲਸਰ ਬਣਾ ਦਿੰਦੀ ਹੈ। ਬਲਕਿ ਕੁਝ ਦਵਾਈਆਂ ਤੇ ਇਕੋਸਪ੍ਰਿਨ ਐਦਾਂ ਹੈ, ਕਿਸੇ ਨੇ ਸਰਜਰੀ ਕਰਾਣੀ ਹੋਵੇ, ਪੰਜ ਪੰਜ ਦਿਨ ਪਹਿਲੇ ਬੰਦ ਕਰ ਦਿੰਦੇ ਹਾਂ ਅਸੀਂ ਦਵਾਈਆਂ। ਉਹਦੇ ਤੋਂ ਬਚਣ ਵਾਸਤੇ, ਉਹ ਕਬਜ਼ ਨਾ ਬਣੇ, ਗੈਸ ਨਾ ਬਣੇ, ਐਸਿਡਿਟੀ ਨਾ ਬਣੇ, ਯਾਦਦਾਸ਼ਤ ਦਾ ਉਹ ਹੈ, ਉਹਦੇ ਵਾਸਤੇ ਛੋਟੀ ਹਰੜ ਦਾ ਪਾਊਡਰ ਵੀ ਪਾ ਲਓ ਇਹਦੇ ਚ ਪੰਜਾਹ ਗ੍ਰਾਮ, ਨਾਲੇ ਗਿਲੋਏ ਪਾ ਲਓ ਇਹਦੇ ਚ ਇਮਿਊਨਿਟੀ ਦੇਣ ਵਾਸਤੇ, ਤੇ ਫਿਰ ਪਾ ਲਓ ਸੌ ਗ੍ਰਾਮ ਤ੍ਰਿਫਲਾ ਅੱਡ ਅੱਡ ਤੋਂ। ਇਹ ਜੇ ਤੁਸੀਂ ਬਣਾ ਲਿਆ, ਸਾਰਾ ਪਰਿਵਾਰ ਇੱਕ ਚਮਚ ਸਵੇਰੇ, ਇੱਕ ਚਮਚ ਸ਼ਾਮ ਲਵੇ, ਕੋਈ ਬਿਮਾਰੀ ਨਹੀਂ ਆਂਦੀ। ਗਿਲੋਏ ਇਮਿਊਨਿਟੀ ਤੇ ਕੰਮ ਕਰਦੀ ਹੈ। ਪਿਪਲੀ ਜਿਹੜੀ ਮੱਗ ਪਿੱਪਲ ਹੈ, ਕਿਸੇ ਨੂੰ ਐਸਿਡਿਟੀ ਬਣਦੀ ਹੋਏ, ਤੁਸੀਂ ਦੇਖੋ ਸਭ ਤੋਂ ਵਧੀਆ ਦਵਾਈ ਹੈ। ਹਰੜ ਕਬਜ਼ ਨਹੀਂ ਹੋਣ ਦੇਗੀ, ਗੈਸ ਠੀਕ ਕਰੇਗੀ। ਜਿਹੜਾ ਤੁਸੀਂ ਇਹਦੇ ਚ ਤ੍ਰਿਫਲਾ ਪਾਇਆ ਹੈ, ਹਰੜ, ਬੇੜਾ, ਆਂਵਲਾ, ਇੱਕ ਟੂ ਦੋ ਟੂ ਤਿੰਨ ਦੇ ਕੰਬੀਨੇਸ਼ਨ ਵਿੱਚ, ਗੈਸ ਨਹੀਂ ਬਣਨ ਦੇਗਾ, ਕਨਸਟੀਪੇਸ਼ਨ ਨਹੀਂ ਹੋਣ ਦੇਗਾ, ਐਸਿਡਿਟੀ ਨਹੀਂ ਹੋਣ ਦੇਗਾ, ਖੱਟਾ ਪਾਣੀ ਆਉਂਦਾ ਉਹ ਨਹੀਂ। ਜਦੋਂ ਉਹੀ ਦਿੱਕਤਾਂ ਨਹੀਂ ਹੋਣਗੀਆਂ ਤੇ ਕੋਲੇਸਟ੍ਰੋਲ ਗਲਤ ਨਹੀਂ ਬਣੇਗਾ, ਯੂਰਿਕ ਐਸਿਡ ਗਲਤ ਨਹੀਂ ਬਣੇਗਾ। ਤੇ ਜਦੋਂ ਅਸੀਂ ਬਿਮਾਰੀਆਂ ਦੀ ਗੱਲ ਕਰਨੇ ਆ ਨਾ, ਜਿਵੇਂ ਤੁਸੀਂ ਗੱਲ ਅਰਜੁਨ ਛਾਲ ਦੀ ਕੀਤੀ, ਹਾਰਟ ਦੀ ਗੱਲ ਕੀਤੀ, ਤੁਹਾਡੇ ਦਿਮਾਗ 'ਚ ਅਰਜੁਨ ਛਾਲ ਦੇ ਨਾਲ ਹਾਰਟ ਆਇਆ, ਪਰ ਉਹ ਹਾਰਟ ਦੀ ਬਿਮਾਰੀ ਲੱਗੀ ਕਿੱਦਾਂ? ਉਹ ਉਹਦੀ ਜੜ ਜਿਹੜੀ ਹੈ ਨਾ, ਉਹ ਜੜ ਬੈਠੀ ਹੈ ਢਿੱਡ 'ਚ। ਖਾਣਾ ਪਚੇਗਾ ਨਹੀਂ, ਪਚੇਗਾ ਨਹੀਂ ਤੇ ਸੜੇਗਾ, ਸੜੇਗਾ ਤੇ ਗੰਦੀ ਗੈਸ ਨਿਕਲੇਗੀ, ਗੰਦਾ ਉੱਥੇ ਸੜ ਕੇ ਗੰਦੀ ਚੀਜ਼ ਬਣੇਗੀ, ਗੰਦੀ ਚੀਜ਼ ਬਣੇਗੀ, ਉਹੀ ਗੰਦਾ ਕੋਲੇਸਟ੍ਰੋਲ ਹੈ, ਉਹੀ ਯੂਰਿਕ ਐਸਿਡ ਹੈ, ਗਲਤ ਯੂਰਿਕ ਐਸਿਡ ਬਣਿਆ, ਉਹੀ ਐਸਿਡਿਟੀ ਖੂਨ ਵਿੱਚ ਜਾਏਗੀ, ਖੂਨ ਵਿੱਚ ਜਾਏਗੀ ਤੇ ਐਸਿਡਿਟੀ ਵਧੇਗੀ, ਯੂਰਿਕ ਐਸਿਡ ਵੱਧ ਗਿਆ, ਬੀਪੀ ਹੋ ਗਿਆ, ਗਲਤ ਕੋਲੇਸਟ੍ਰੋਲ ਗਿਆ, ਆਂਤ ਵਿੱਚ ਗਿਆ, ਨਸਾਂ ਬੰਦ ਹੋ ਗਈਆਂ। ਤੇ ਕੱਲਾ ਅਰਜੁਨ ਛਾਲ ਨਹੀਂ ਕੰਮ ਕਰੇਗਾ। ਜਦੋਂ ਬੰਦ ਹੋ ਗਿਆ ਤੇ ਇਹ ਵਾਲਾ ਫਾਰਮੂਲਾ ਜੇ ਕਿਸੇ ਨੂੰ ਹੋਵੇ ਹੀ ਨਾ ਤੇ ਉਮਰ ਪੰਜਾਹ ਸਾਲ ਤੋਂ ਉੱਤੇ, ਤੇ ਇਹ ਸਾਰੀ ਚੀਜ਼ਾਂ ਮਿਲਾ ਕੇ। ਤੇ ਇੱਕ ਹੋਰ ਗੱਲ, ਲੋਕੀ ਸਾਨੂੰ ਕਹਿੰਦੇ ਆ ਵੀ ਇਹ ਸਾਰੀ ਚੀਜ਼ਾਂ ਮਿਲਾ ਕੇ ਜੀ ਸ- ਅਸੀਂ ਕਿੱਥੇ ਲਿਆਵਾਂਗੇ? ਤੇ ਸਾਡਾ ਪਾਊਡਰ ਵੀ ਆਉਂਦਾ ਹੈ ਸਾਰੀ ਚੀਜ਼ਾਂ ਦਾ। ਇੱਕ ਚਮਚ ਸਵੇਰੇ ਲਓ ਪਾਊਡਰ, ਇੱਕ ਚਮਚ ਸ਼ਾਮ ਨੂੰ ਪਾਊਡਰ ਲਓ, ਠੀਕ, ਕੋਈ ਬਿਮਾਰੀ ਨਹੀਂ ਆਉਂਦੀ।
ਜੀ।
ਕੋਈ ਵੀ ਡਿਜ਼ੀਜ਼ ਹੈ, ਦਾਲਚੀਨੀ ਹੈ, ਅਸਥਮਾ ਦੇ ਮਰੀਜ਼ ਨੂੰ ਦਾਲਚੀਨੀ ਦਾ ਪਾਊਡਰ ਖਵਾਉਣ ਲੱਗ ਜਾਓ, ਅਸਥਮਾ ਠੀਕ ਹੋ ਜਾਂਦਾ ਹੈ।
ਜੀ।
ਇਹ ਕੰਬਾਈਨ ਪੈਕੇਜ ਹੈ ਪੂਰੀ ਬੋਡੀ ਵਾਸਤੇ। ਤੁਸੀਂ ਇਹਨੂੰ ਡੀਟੌਕਸ ਕਹਿ ਲਓ ਅਰਜੁਨ ਛਾਲ ਦੇ ਨਾਲ, ਜਾਂ ਸਾਰੀ ਬਿਮਾਰੀਆਂ ਤੋਂ ਦੂਰ ਰਹਿਣ ਦਾ ਰਾਮਬਾਣ ਨੁਸਖਾ ਕਹਿ ਲਓ। ਕੱਲਾ ਹੈ ਸਾਰੀ ਬਿਮਾਰੀਆਂ ਤੋਂ ਤੁਹਾਨੂੰ ਦੂਰ ਰੱਖੇਗਾ, ਹਾਰਟ ਦੀ ਪ੍ਰੋਬਲਮ ਤੋਂ, ਗੈਸ ਦੀ ਪ੍ਰੋਬਲਮ ਤੋਂ, ਕੈਂਸਰ ਜਿਵੇਂ ਦੀ ਬਿਮਾਰੀਆਂ ਆਣ ਨਹੀਂ ਦੇਗਾ। ਇਹ ਰਾਮਬਾਣ ਨੁਸਖਾ ਹੈ।
ਜੀ ਸਰ, ਇਹਦੀ ਤਸੀਰ ਕੀ ਹੁੰਦੀ ਹੈ? ਕਈ ਲੋਕ ਕਹਿ ਦਿੰਦੇ ਹੈਗੇ ਕਿ ਇਹ ਜਿਹੜਾ ਗਰਮ ਹੁੰਦਾ ਹੈਗਾ, ਇਸ ਲਈ ਇਹਨੂੰ ਗਰਮੀਆਂ ਦੇ ਵਿੱਚ ਨਹੀਂ ਲੈਣਾ ਚਾਹੀਦਾ। ਤੁਸੀਂ ਕੀ ਕਹਿੰਦੇ ਹੋ ਜੀ?
ਨਹੀਂ, ਜਦੋਂ ਤੁਸੀਂ ਇਹਦਾ ਮਿਕਸਚਰ ਬਣਾ ਲਿਆ ਨਾ, ਤਸੀਰ ਦੀ ਜਦੋਂ ਅਸੀਂ ਗੱਲ ਕਰਨੇ, ਇਹਦੇ ਚ ਅਲੱਗ-ਅਲੱਗ ਅਸੀਂ ਜੜੀ ਬੂਟੀ ਪਾਉਂਦੇ ਹਾਂ, ਕੋਈ ਗਰਮ ਹੈ, ਕੋਈ ਠੰਡੀ ਹੈ, ਠੀਕ ਹੈ, ਤੇ ਇਹ ਮਿਕਸ ਤਾਸੀਰ ਹੋ ਜਾਂਦੀ ਹੈ ਇਹਦੀ, ਇਹਦੇ ਕਰਕੇ ਗਰਮੀ ਨਹੀਂ ਹੁੰਦੀ। ਸਿਰਫ ਇਹਦੀ ਕੁਆਂਟੀਟੀ ਸੈੱਟ ਕਰਨੀ ਹੁੰਦੀ ਹੈ ਵੀ ਕੋਈ ਕਿਸੇ ਨੂੰ ਇੱਕ ਚਮਚ ਨਾਲ ਉਹਨੂੰ ਲੱਗਦਾ ਮੈਨੂੰ ਗਰਮੀ ਹੋ ਰਹੀ ਹੈ, ਉਹਨੂੰ ਅਸੀਂ ਪੌਣੀ ਚਮਚ ਕਹਿ ਦਿੰਦੇ ਹਾਂ, ਇੰਨਾ ਹੀ ਹੈ। ਤਸੀਰ ਦਾ ਸਿੰਪਲ ਫੰਡਾ ਹੈ। ਇਹ ਜਿਹੜੀ ਸਾਰੀ ਚੀਜ਼ਾਂ ਹੈ, ਇਹ ਸਰੀਰ ਨੈਚੁਰਲ ਤਰੀਕੇ ਨਾਲ ਲੈਂਦਾ ਹੈ, ਗਰਮੀ ਨਹੀਂ ਕਰਦੀ, ਕਿਉਂਕਿ ਇਹਦੇ ਚ ਡਾਈਜੈਸ਼ਨ ਵਾਸਤੇ ਵੀ ਚੀਜ਼ਾਂ, ਡਾਈਜੈਸ਼ਨ ਉਹੀ ਚੀਜ਼ ਕਰੇਗੀ ਨਾ ਜਿਹੜੀ ਪਿੱਤ ਨੂੰ ਬੈਲੈਂਸ ਰੱਖੇਗੀ।
ਜੀ।
ਤੇ ਇਹ ਗਰਮ ਨਹੀਂ ਹੈ, ਇਹਨੂੰ ਤੁਸੀਂ ਲੈ ਸਕਦੇ ਹੋ।
ਜੀ ਸਰ, ਇਹਨੂੰ ਖਾਣੇ ਤੋਂ ਕਿੰਨੀ ਦੇਰ ਪਹਿਲਾਂ ਲੈਣਾ ਚਾਹੀਦਾ ਜਾਂ ਫਿਰ ਖਾਣੇ ਤੋਂ ਬਾਅਦ ਲੈਣਾ ਚਾਹੀਦਾ ਆ?
ਦੇਖੋ, ਆਯੁਰਵੇਦ ਦਾ ਜਿਹੜਾ ਬੇਸਿਕ ਪ੍ਰੋਟੋਕੋਲ ਹੈ ਨਾ, ਉਹਦੇ ਚ ਹੈ ਤੁਹਾਡਾ ਸਟਮਕ ਉਸ ਵਕਤ ਖਾਲੀ ਹੋਣਾ ਚਾਹੀਦਾ, ਜਾਂ ਤੇ ਖਾਣੇ ਤੋਂ ਇੱਕ ਘੰਟਾ ਪਹਿਲੇ ਲਓ, ਕਿਉਂਕਿ ਖਾਣੇ ਨੂੰ ਪਚਣ ਵਿੱਚ ਪੰਤਾਲੀ ਮਿੰਟ ਲੱਗਦੇ ਆ ਢਿੱਡ 'ਚ। ਪੰਤਾਲੀ ਮਿੰਟ ਪਹਿਲੇ ਜਾਂ ਪੰਤਾਲੀ ਤੋਂ ਇੱਕ ਘੰਟਾ ਬਾਅਦ ਕਦੀ ਵੀ ਲੈ ਸਕਦੇ ਹੋ ਇਸ ਪਾਊਡਰ। ਜ਼ਿਆਦਾ ਫਾਇਦਾ ਲੈਣਾ ਚਾਹੁੰਦੇ ਹੋ ਤੇ ਪਹਿਲੇ ਲਓ। ਸਵੇਰੇ ਨਿਰਜੇ ਕਾਲਜੇ ਇੱਕ ਚਮਚ ਲੈ ਲਓ, ਸਮਝੋ ਤੁਸੀਂ ਤੁਹਾਡੀ ਬੋਡੀ ਚਾਰਜ ਕਰ ਲਈ, ਪੂਰੀ ਬੋਡੀ ਡਿਟੌਕਸੀਫਾਈ ਕਰ ਲਈ, ਅੱਜ ਤੁਹਾਨੂੰ ਕੁਝ ਨਹੀਂ ਹੁੰਦਾ।
ਹੌਲੀ ਹੌਲੀ ਇਹਨੂੰ ਲੈਣ ਲੱਗ ਜਾਓਗੇ, ਪੰਜ ਚਾਰ ਦਿਨ ਛੱਡ ਦੋਗੇ, ਕੋਈ ਫਰਕ ਨਹੀਂ ਪੈਂਦਾ, ਪਰ ਇਹਨੂੰ ਰੈਗੂਲਰ ਲੈਣਾ ਸ਼ੁਰੂ ਕਰੋ।
ਜੀ ਸਰ, ਜਿਵੇਂ ਤੁਸੀਂ ਗੱਲ ਕੀਤੀ ਹੈ ਕਿ ਦਾਲਚੀਨੀ ਜੋ ਹੈ ਇਹ ਅਸਥਮਾ ਦੇ ਲਈ ਕਾਫੀ ਲਾਭਦਾਇਕ ਹੈਗੀ ਆ, ਇਹ ਗਰਮ ਹੁੰਦੀ ਹੈ ਇਹਦੀ ਤਸੀਰ ਕਿ ਠੰਡੀ ਹੁੰਦੀ ਹੈ ਤੇ ਇਹਨੂੰ ਕਿਵੇਂ ਲੈਣਾ ਪੈਂਦਾ ਹੈ ਜੀ?
ਦੇਖੋ ਦੇਖੋ ਦਾਲਚੀਨੀ ਜਿਹੜੀ ਹੈ ਨਾ, ਕੱਲੀ ਦਾਲਚੀਨੀ ਅਗਰ ਤੁਸੀਂ ਠੀਕ ਵਰਤੋਂ ਕਰਨ ਲੱਗ ਜਾਓ ਇਹਦੀ, ਸੌ ਤੋਂ ਵੱਧ ਬਿਮਾਰੀਆਂ ਦੇ ਉੱਤੇ ਕੰਮ ਕਰਦੀ ਹੈ ਦਾਲਚੀਨੀ। ਦਾਲਚੀਨੀ ਦਾਲਚੀਨੀ ਦਾ ਪਾਊਡਰ, ਇੱਕ ਚਮਚ ਪਾਊਡਰ ਲੈਣ ਲੱਗ ਜਾਓ ਦਿਨ ਵਿੱਚ, ਅੱਧੀ ਅੱਧੀ ਚਮਚ ਸਵੇਰੇ ਸ਼ਾਮ ਜਾਂ ਇੱਕ ਚਮਚ ਦਿਨ ਵਿੱਚ ਇੱਕ ਵਾਰੀ, ਲਗਭਗ ਦੋ ਤੋਂ ਤਿੰਨ ਗ੍ਰਾਮ ਗੁਨਗੁਨੇ ਪਾਣੀ ਦੇ ਨਾਲ ਲੈਣ ਲੱਗ ਜਾਓ, ਤੁਹਾਨੂੰ ਅਸਥਮਾ ਦੀ ਸ਼ਿਕਾਇਤ ਨਹੀਂ ਹੋਏਗੀ। ਕੋਈ ਤੁਹਾਨੂੰ ਐਲਰਜੀ ਹੈ ਉਹ ਨਹੀਂ ਹੋਏਗੀ, ਤੁਹਾਨੂੰ ਮਾਈਗ੍ਰੇਨ ਦੀ ਪ੍ਰੋਬਲਮ ਰਹਿੰਦੀ ਹੈ ਉਹ ਨਹੀਂ ਹੋਏਗੀ। ਲੇਡੀਜ਼ ਵਿੱਚ, ਭੈਣਾਂ ਵਿੱਚ ਇੱਕ ਪ੍ਰੋਬਲਮ ਹੁੰਦੀ ਹੈ ਪੀਸੀਓਡੀ ਦੀ, ਬਈ ਬੱਚੇਦਾਨੀ 'ਚ ਜਾਂ ਓਵਰੀ 'ਚ ਗੱਠ ਬਣ ਗਈ, ਮਹੀਨਾ ਠੀਕ ਨਹੀਂ ਆ ਰਿਹਾ, ਉਹਨੂੰ ਕੱਟਦੀ ਹੈ, ਉਹਨੂੰ ਠੀਕ ਕਰਦੀ ਹੈ। ਦਾਲਚੀਨੀ ਹੈ ਤੇ ਖਾਣ ਨਾਲ ਹੋ ਗਿਆ। ਕਿਸੇ ਨੂੰ ਸਿਰ ਪੀੜ ਹੋ ਰਹੀ ਹੈ, ਪੱਥਰ ਦੇ ਉੱਤੇ ਦਾਲਚੀਨੀ ਨੂੰ ਪਾਣੀ ਦੇ ਨਾਲ ਘਿਸ ਲਓ, ਉਹਦਾ ਲੇਪ ਮੱਥੇ ਦੇ ਉੱਤੇ ਲਾਓ, ਸਿਰ ਦਰਦ ਠੀਕ ਜਦ ਹੀ। ਕੱਲਾ ਦਾਲਚੀਨੀ ਹੀ ਸਾਰੀ ਬਿਮਾਰੀਆਂ ਦੇ ਉੱਤੇ ਕੰਮ ਕਰਦਾ ਹੈ, ਡਾਈਜੈਸ਼ਨ ਨੂੰ ਇੰਪਰੂਵ ਕਰਦਾ ਹੈ। ਕੋਈ ਕਹਿੰਦਾ ਜੀ ਮੈਂ ਪਾਊਡਰ ਨਹੀਂ ਖਾ ਸਕਦਾ, ਕੋਈ ਹੋਰ ਤਰੀਕਾ ਦੱਸੋ। ਆਪਣੀ ਜਿਹੜੀ ਬੋਤਲ ਲੈ ਕੇ ਜਾਂਦੇ ਹੋ ਤੁਸੀਂ ਪਾਣੀ ਪੀਣ ਵਾਸਤੇ ਘਰੋਂ, ਉਹਦੇ 'ਚ ਦਾਲਚੀਨੀ ਦਾ ਇੰਨਾ ਵੱਡਾ ਪੀਸ ਪਾ ਕੇ ਛੱਡ ਦਿਓ, ਹੌਲੀ ਹੌਲੀ ਪੀ ਜਾਓ ਉਹਨੂੰ, ਤਾਂ ਵੀ ਕੰਮ ਕਰੇਗਾ।
ਜੀ ਸਰ, ਮਤਲਬ ਕਿ ਇਹਦੇ ਕਈ ਲੋਕ ਸ਼ਿਕਾਇਤ ਕਰ ਦਿੰਦੇ, ਜਿਵੇਂ ਦਾਲਚੀਨੀ ਨੂੰ ਅਸੀਂ ਲੈਂਦੇ ਹਾਂ ਤਾਂ ਸਾਡੇ ਜਲਨ ਬਹੁਤ ਹੋਣ ਲੱਗ ਜਾਂਦੀ ਹੈਗੀ ਹੈ, ਮਤਲਬ ਕਿ ਸਾੜ ਪਾਉਂਦੀ ਹੈ, ਉਹ ਕਿਉਂ ਪਾਉਂਦੀ ਹੈਗੀ ਹੈ ਜੀ?
ਦੇਖੋ, ਪ੍ਰਕਿਰਤੀ ਦਾ ਫਰਕ ਹੁੰਦਾ ਹੈ ਪਰਸਨ ਦੀ, ਪਰਸਨ ਤੋਂ ਪਰਸਨ, ਵਾਤ ਪਿੱਤ ਕਫ ਕਿਹੜੀ ਪ੍ਰਕਿਰਤੀ ਹੈ, ਉਹਦੇ ਅਕੋਰਡਿੰਗ ਦਾਲਚੀਨੀ ਦਾ ਫਰਕ ਪੈਂਦਾ। ਅਗਰ ਕਿਸੇ ਨੂੰ ਇਹ ਦਾਲਚੀਨੀ ਐਵੇਂ ਲੱਗਦਾ ਕਿ ਮੈਨੂੰ ਸਾੜ ਕਰ ਰਹੀ ਹੈ, ਉਹਦੇ 'ਚ ਨਾਲੇ ਅਜਵਾਇਣ ਪਾ ਲਓ ਤੇ ਨਾਲੇ ਜੀਰਾ ਪਾ ਲਓ। ਦਾਲਚੀਨੀ ਦਾ ਤੁਸੀਂ ਪਾਊਡਰ ਬਣਾ ਲਿਆ, ਨਾਲੇ ਹੀ ਅਜਵਾਇਣ ਦਾ ਪਾਊਡਰ ਬਣਾ ਲਓ। ਸੌ ਗ੍ਰਾਮ ਦਾਲਚੀਨੀ ਲਿੱਤੀ, ਪੱਚੀ ਗ੍ਰਾਮ ਅਜਵਾਇਣ ਲਿੱਤੀ, ਪੰਜਾਹ ਗ੍ਰਾਮ ਜੀਰਾ ਲਿੱਤਾ, ਮਿਕਸ ਕਰਕੇ ਪਾ ਲਓ, ਨਹੀਂ ਕਰੇਗਾ ਸਾੜ।
ਜੀ, ਮਤਲਬ ਕਿ ਗਰਮੀ 'ਚ ਵੀ ਅਸੀਂ ਇਹਨੂੰ ਖਾ ਸਕਦੇ ਜੀ।
ਲੈ ਸਕਦੇ ਹਾਂ, ਬਿਲਕੁਲ ਲੈ ਸਕਦੇ ਹਾਂ ਜੀ।
ਸਰ, ਜਿਵੇਂ ਤੁਸੀਂ ਗੱਲ ਕੀਤੀ ਸੀਗੀ ਆਪਾਂ ਅਰਜਨ ਛਾਲ ਦੀ, ਹੈ ਨਾ, ਕਿ ਇਹ ਇਕੱਲਾ ਕੰਮ ਨਹੀਂ ਕਰਦਾ ਹੈਗਾ, ਇਹ ਹੋਰ ਕਿਹੜੀਆਂ-ਕਿਹੜੀਆਂ ਬਿਮਾਰੀਆਂ ਲਈ ਲਾਹੇਵੰਦ ਹੁੰਦਾ ਹੈ ਜੀ?
ਦੇਖੋ, ਅਰਜੁਨ ਛਾਲ ਸਾਰੇ ਸਿਸਟਮ ਦੇ ਉੱਤੇ, ਇਹਨਾਂ 'ਚ ਜਿਹੜੇ ਇੰਗਰੀਡੀਐਂਟਸ ਹੁੰਦੇ ਆ ਨਾ, ਜਿਹੜੇ ਮਿਨਰਲਸ ਹੁੰਦੇ ਆ, ਉਹ ਮਲਟੀਪਲ ਜਗ੍ਹਾ ਕੰਮ ਕਰਦੇ ਆ। ਕੋਈ ਜਿੱਥੋਂ ਕੋਲੇਸਟ੍ਰੋਲ ਬਣਨਾ ਹੈ, ਲੀਵਰ ਦੇ ਉੱਤੇ, ਕਿਡਨੀ ਦੇ ਉੱਤੇ, ਹਾਰਟ ਦੇ ਉੱਤੇ, ਇਹ ਸਾਰੀ ਜਗ੍ਹਾ ਤੇ ਕੰਮ ਕਰਦਾ ਹੈ। ਫਿਰ ਬਲੱਡ ਨੂੰ ਪਿਊਰੀਫਾਈ ਕਰਨ ਦਾ ਕੰਮ ਕਰਦਾ ਹੈ, ਇਹ ਸਾਰੀ ਚੀਜ਼ਾਂ ਤੇ ਕੰਮ ਕਰਦਾ, ਤਾਂ ਹੀ ਕਰਕੇ ਇਹ ਸਰੀਰ ਵਿੱਚੋਂ ਕੋਲੇਸਟ੍ਰੋਲ ਨੂੰ ਕੰਟਰੋਲ ਕਰਦਾ ਹੈ, ਬੀਪੀ ਨੂੰ ਕੰਟਰੋਲ ਕਰਦਾ ਹੈ, ਈਵਨ ਕਿ weight reduce ਵਿੱਚ ਵੀ ਇਹਦਾ ਕੰਮ ਹੈ।
ਜੀ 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 ਸਰ, ਅਖੀਰ ਦੇ ਵਿੱਚ ਜਾਂਦੇ ਜਾਂਦੇ ਸਾਡੇ ਦਰਸ਼ਕਾਂ ਨੂੰ ਕੀ ਕਹਿਣਾ ਚਾਹੁੰਦੇ ਹੋ ਜੀ?
ਮੈਜੀਕਲ ਡਰਿੰਕ ਲਓ, ਜਿਹੜੀ ਇਹ ਚੀਜ਼ਾਂ ਦੱਸੀਆਂ, ਜਿਹੜੀ ਚੀਜ਼ਾਂ ਤੁਹਾਡੀ ਕਿਚਨ ਵਿੱਚ ਹੈ। ਮੈਂ ਮੈਜੀਕਲ ਡਰਿੰਕ ਵਿੱਚ ਇੱਕ ਹੀ ਗੱਲ ਕਵਾਂਗਾ, ਤੁਹਾਡੀ ਜਿਹੜੀ ਰਸੋਈ ਹੈ ਉਹ ਸਭ ਤੋਂ ਵੱਡਾ ਦਵਾਈ ਖਾਨਾ ਹੈ ਤੁਹਾਡਾ।
ਉਹਦੀ ਠੀਕ ਵਰਤੋਂ ਕਰੋ। ਉਹ ਜਿਹੜੇ ਜਿਹਨੂੰ ਤੁਸੀਂ ਮਸਾਲੇ ਸਮਝਦੇ ਹੋ, ਉਹਨਾਂ ਨੂੰ ਮਸਾਲੇ ਨਾ ਸਮਝ ਕੇ ਉਹਨਾਂ ਨੂੰ ਜੜੀ ਬੂਟੀਆਂ ਨੂੰ ਦਵਾਈ ਸਮਝੋ ਤੇ ਉਹਨੂੰ ਦਵਾਈ ਦੀ ਤਰ੍ਹਾਂ ਯੂਜ਼ ਕਰੋ। ਆਪਣੀ ਡਾਈਟ ਵਿੱਚ ਜੀਰਾ, ਸੌਂਫ, ਅਜਵੈਨ, ਹਲਦੀ, ਇਹ ਚਾਰ ਚੀਜ਼ਾਂ ਦਾ ਠੀਕ ਵਰਤੋਂ ਕਰੋ, ਤੁਹਾਨੂੰ ਕੋਈ ਵੀ ਬਿਮਾਰੀ ਨਹੀਂ ਹੋਏਗੀ। ਜਿਹੜੀ ਤੁਸੀਂ ਸੋਚ ਰਹੇ ਹੋ ਕਿ ਬਿਮਾਰੀ ਦਾ ਇਲਾਜ ਕਿੱਥੋਂ ਲੱਭੀਏ ਅਸੀਂ, ਉਹ ਤੁਹਾਡੀ ਕਿਚਨ ਵਿੱਚ ਹੈ, ਤੁਹਾਡੀ ਮਾਂ ਕੋਲ ਹੈ, ਉਹਨਾਂ ਨੂੰ ਪੁੱਛੋ। ਛੋਟਾ ਜਿਹਾ ਐਗਜ਼ਾਮਪਲ ਦੇ ਕੇ ਇੱਥੇ ਮੈਂ ਗੱਲ ਖਤਮ ਕਰਾਂਗਾ। ਜੇ ਪੁਰਾਣੇ ਟਾਈਮ ਵਿੱਚ ਘਰਾਂ 'ਚ ਪੂਰੀ ਬਣਦੀ ਸੀ ਤੇ ਮਾਂ ਉਹਦੇ 'ਚ ਅਜਵੈਨ ਪਾ ਦਿੰਦੀ ਸੀ, ਕਿਉਂਕਿ ਉਹਨੂੰ ਪਤਾ ਸੀ ਵੀ ਪੂਰੀ ਗੈਸ ਬਣਾਏਗੀ, ਗੈਸ ਨੂੰ ਕੱਟੇਗਾ ਕੌਣ? ਅਜਵੈਨ। ਉਹ ਜਦੋਂ ਹੀ ਨਾਲੇ ਪਾ ਦਿੰਦੀ ਸੀ। ਤੇ ਤੁਸੀਂ ਉਹ ਜ਼ਮੀਨ ਦੇ ਨਾਲ ਦੁਬਾਰਾ ਜੁੜੋ ਤੇ ਆਪਣੇ ਆਪ ਨੂੰ ਸਵਸਥ ਰੱਖੋ।
ਸਰ, ਤੁਸੀਂ ਆਪਣਾ ਕੀਮਤੀ ਸਮਾਂ ਦਿੱਤਾ, ਤੁਹਾਡਾ ਬਹੁਤ-ਬਹੁਤ ਧੰਨਵਾਦ ਜੀ।
Thank you, ਸਤਿ ਸ਼੍ਰੀ ਅਕਾਲ ਜੀ।
ਜੀ ਦਰਸ਼ਕੋ, ਵਾਕਈ ਸਰ ਹੋਰਾਂ ਨੇ ਜਿਵੇਂ ਕਿਹਾ ਹੈਗਾ ਕਿ ਸਾਡੀ ਰਸੋਈ ਦੇ ਵਿੱਚ ਬਹੁਤ ਸਾਰੀਆਂ ਅਜਿਹੀਆਂ ਚੀਜ਼ਾਂ ਹੁੰਦੀਆਂ ਨੇ ਜੋ ਦਵਾਈ ਦਾ ਕੰਮ ਕਰਦੀਆਂ ਨੇ। ਸਾਨੂੰ ਉਹਨਾਂ ਦਾ ਗਿਆਨ ਲੈ ਲੈਣਾ ਚਾਹੀਦਾ ਹੈ ਤੇ ਉਹਨਾਂ ਦੀ ਵਰਤੋਂ ਕਰਨੀ ਚਾਹੀਦੀ ਹੈ ਤਾਂ ਜੋ ਅਸੀਂ ਤੰਦਰੁਸਤ ਰਹਿ ਸਕੀਏ। ਹੁਣ ਮੈਨੂੰ Damanpreet ਨੂੰ ਦਿਓ ਆਗਿਆ, ਧੰਨਵਾਦ।